ਆ ਮੋਟਰਸਾਈਕਲ ਪੈਂਚਰ ਲਾਇਆ, ਟੂਬ ਪਾਈ ਉਹਨੂੰ ਤੇ ਸਾਡੇ ਕੋਲ ਲਵਾ ਕੇ ਚੱਲ ਗਏ। ਆਮ ਸਾਨੂੰ ਤਾਂ ਸਧਾਰਨ ਗਾਹਕ ਲੱਗ ਰਿਹਾ ਸੀ।
ਅੱਛਾ, ਕੁਛ ਕੁਛ ਲੱਗ ਰਿਹਾ ਸੀ ਤੁਹਾਨੂੰ ਜਾਂ ਅੰਮ੍ਰਿਤਪਾਲ ਸੀਗਾ ਜਾਂ ਉਹ ਕੋਈ ਹੋਰ ਸੀਗਾ?
ਨਹੀਂ, ਸਾਨੂੰ ਤਾਂ ਸਧਾਰਨ ਗਾਹਕ ਲੱਗ ਰਿਹਾ ਸੀ ਜੀ।
ਹਾਂ,
ਹਾਂਜੀ।
ਕੋਈ ਹੁਲੀਆ ਉਹਨਾਂ ਦਾ, ਕੋਈ ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਮਹਾਰਾਜ ਜਦੋਂ ਗਾਹਕ ਹੁੰਦਾ ਕੱਪੜੇ ਥੋੜ੍ਹਾ ਦੇਖੇ ਜਾਂਦੇ ਨੇ। ਪੱਗ ਬੱਧੀ ਸੀਗੀ ਤੇ ਕੱਪੜੇ ਪੈਂਟ ਕਮੀਜ਼ ਪਾਈ ਸੀਗੀ।
ਹਾਂ,
ਅੱਗੇ ਕਲਰ ਤਾਂ ਮੈਂ ਵੀ ਨਹੀਂ ਦੇਖੇ ਐਵੇਂ ਕੀ।
ਹੂੰ
ਹਾਂਜੀ।
ਕਿਹੜੇ ਕਿਹੜੇ ਰੰਗ ਦੀ ਪੱਗ ਸੀਗੀ ਉਹਨਾਂ ਦੀ?
ਰੰਗ ਦੇਖਿਆ ਹੀ ਨਹੀਂ ਪੱਗ ਦਾ ਮੈਂ ਕਿਹੜਾ। ਜਦੋਂ ਤੇਰੇ ਪੱਗ ਤੂੰ ਮੈਨੂੰ ਦਸ ਮਿੰਟਾਂ ਨੂੰ ਪੁੱਛ ਲਈ, ਮੈਂ ਤੇਰੀ ਪੱਗ ਨਹੀਂ ਦੱਸ ਸਕਦਾ ਵੀ ਕਿਹੜੀ ਸੀਗੀ। ਉਹਦੀ ਚਾਰ ਜਾਣੇ ਮੇਰੇ ਸਰਹਾਂਦੀ ਬੈਠੇ, ਦਸ ਬੰਦੇ ਹੋ ਗਏ ਤੁਸੀਂ ਮੇਰੇ ਕੋਲ, ਹੁਣ ਮੈਨੂੰ ਕੀ ਪਤਾ ਲੱਗੂ ਕਿੰਦੇ ਕੱਪੜੇ ਕਿਹੜੇ ਪਾਏ ਸੀ।
ਹੂੰ
ਅੱਛਾ, ਜਦੋਂ ਆਏ ਤਿੰਨ ਜਾਣੇ ਸੀਗੇ, ਕੋਈ ਗੱਲਬਾਤ ਕੋਈ ਤੁਹਾਡੇ ਨਾਲ ਕੀ ਕਿਹਾ ਤੁਹਾਨੂੰ ਆ ਕੇ, ਕਿੰਨੇ ਕੁ ਵਜੇ ਦਾ ਸਮਾਂ?
ਕੋਈ ਕੁਛ ਨਾ, ਕੋਈ ਢਾਈ ਤਿੰਨ ਦਾ ਟਾਈਮ ਹੋਊਗਾ।
ਹਾਂ,
ਮੇਰੇ ਕੋਲ ਆਏ ਉਹਨਾਂ ਮੋਟਰਸਾਈਕਲ ਨੂੰ, ਕਹਿੰਦੇ ਪੈਂਚਰ ਆਈ ਤੇ ਰੇਹੜੀ ਤੇ ਲੱਦਿਆ ਸੀਗਾ, ਬੈਕ ਕਰਕੇ ਲਾਇਆ ਤੇ ਟੂਬ ਖਰਾਬ ਸੀ ਤੇ ਟੂਬ ਨਵੀਂ ਪਾਤੀ ਆ ਤੇ ਸਾਨੂੰ ਪੈਸੇ ਦਿੱਤੇ, ਚੱਲ ਗਿਆ।
ਕੋਈ ਆਪ ਆਪਸ ਦੇ ਵਿੱਚ ਕੋਈ ਗੱਲਬਾਤ ਕੁਛ ਕਰ ਰਹੇ ਸੀ?
ਕੋ ਕੋਈ ਗੱਲਬਾਤ ਨਹੀਂ ਕੀਤੀ।
ਕੋਈ ਪੁਲਿਸ ਪੁਲਿਸ ਜਦੋਂ ਜਿਸ ਤਰੀਕੇ ਦੇ ਨਾਲ ਰੌਲਾ ਸੀਗਾ, ਪੁਲਿਸ ਦੀ ਸੀਗੀ ਗਸ਼ਤ ਇੱਥੇ ਪ੍ਰੋਪਰ ਪੂਰੀ, ਕੋਈ ਲੱਗਾ ਤੁਹਾਨੂੰ ਇਹ?
ਹਾਂਜੀ ਹਾਂਜੀ, ਸੀਗੀ ਗਸ਼ਤ। ਹੈ ਹੀ ਨਹੀਂ ਸੀ ਅੰਮ੍ਰਿਤਪਾਲ ਤਾਂ। ਤੁਸੀਂ ਆਪ ਸਿਆਣੇ ਬਿਆਣੇ, ਜਦੋਂ ਮਗਰ ਮੁਲਾਜ਼ਮ ਲੱਗੇ ਹੋਣ ਤਾਂ ਫਿਰ ਅਗਲਾ ਬਾਜ਼ਾਰ ਨੂੰ ਥੋੜ੍ਹਾ ਆਊਗਾ।
ਹੂੰ
ਤੁਸੀਂ ਆਪ ਸਿਆਣੇ ਬਿਆਣੇ ਚ ਤਾਂ।
ਹੂੰ ਜੇ ਸਾਨੂੰ ਆਹ ਦੱਸਿਆ ਤੁਹਾਡੇ ਬ੍ਰਦਰ,
ਕੀ ਪ੍ਰੋਬਲਮ ਕੀ ਸੀਗੀ ਮੋਟਰਸਾਈਕਲ ਉਹਨਾਂ ਦੀ?
ਟੂਬ ਪਾਈ ਆ।
ਅੱਛਾ, ਪੈਸੇ ਕਿੰਨੇ ਦੇ ਕੇ ਗਏ ਤੁਹਾਨੂੰ?
ਤਿੰਨ ਸੌ ਰੁਪਇਆ।
ਤਾਂ ਉਹ ਕੋਈ ਡਰ ਕੋਈ ਉਹਨਾਂ ਦੇ ਚਿਹਰੇ ਤੋਂ ਤੁਹਾਨੂੰ ਲੱਗਾ ਜਾਂ ਕੋਈ ਬੰਦਾ ਕੋਈ ਅਫੜਾ ਦਫੜੀ ਜਾਂ ਜਾਂ ਕੋਈ?
ਨਹੀਂ ਸਾ ਨਹੀਂ, ਸਾਨੂੰ ਕੋਈ ਘਬਰਾ ਨਹੀਂ ਆਈ, ਨਾ ਘਬਰਾਹਟ ਲੱਗਦੀ ਸੀ ਅਗਲਿਆਂ ਦੇ, ਜਿਹਦਾ ਮਨ ਉਹ ਟੈਨਸ਼ਨ 'ਚ ਹੁੰਦੇ, ਕੋਈ ਘਬਰਾ ਨਹੀਂ ਸੀ।
ਪੁਲਿਸ ਨੇ ਕੋਈ ਪੁੱਛਗਿੱਛ ਕੀਤੀ ਹੈ ਤੁਹਾਡੇ ਤੋਂ ਕੋਈ?
ਹਾਂਜੀ, ਕੀਤੀ ਮੈਂ, ਸਾਡੀ ਪੁੱਛ ਕੀਤੀ ਆ। ਰਾਤ ਨੂੰ ਸਾਡੇ ਕੋਲ ਆਏ ਮੁਲਾਜ਼ਮ ਤੇ ਟੂਬ ਪਵਾ ਕੇ ਲਗਾਏ ਸਵੇਰੇ।
ਹਾਂ,
ਤੇ ਹਾਂ, ਫੋਨ ਹਾਂ ਫੋਨ ਲੈ ਕੇ ਗਏ ਸੀਗੇ, ਸਾਨੂੰ ਸਵੇਰ ਨੂੰ ਫੋਨ ਦੇ ਦਿੱਤਾ ਉਹਨਾਂ ਨੇ।
ਤੁਹਾਡਾ ਫੋਨ ਵੀ ਕਹਿੰਦੇ ਲੈ ਕੇ ਗਏ ਆ ਪੁਲਿਸ ਵਾਲੇ। ਹੂੰ ਤੁਹਾਡਾ ਫੋਨ ਕਿਸੇ ਨੇ ਉਹਨਾਂ ਚੋਂ ਕਿਸੇ ਨੇ ਵਰਤਿਆ ਤਾਂ ਨਹੀਂ ਸੀਗਾ? ਫੋਨ ਮੰਗਿਆ ਤਾਂ ਨਹੀਂ ਸੀ ਕੋਈ ਫੋਨ ਫੋਨ ਕਰਨ ਨੂੰ?
ਨਹੀਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਕੋਈ ਵਰਤਿਆ ਨਹੀਂ, ਨਹੀਂ ਕੋਈ ਧਮ- ਡਰਾਇਆ ਧਮਕਾਇਆ ਨਹੀਂ।
ਕੋਈ ਡਰਾਇਆ ਧਮਕਾਇਆ ਕੋਈ?
ਹੂੰ ਉਹ ਤੁਹਾਡੇ ਇੱਥੇ ਬੈਠੇ ਸੀ ਕਿ ਬਾਹਰ ਹੀ ਖੜੇ ਰਹੇ?
ਇੱਥੇ ਖੜੇ ਸੀਗੇ ਕੋਲ ਹੀ, ਕੋਈ ਟੂਪਾ ਹੀ ਕੋਲ ਹੀ ਚਲ ਗਿਆ।
ਕਿੰਨਾ ਕੁ ਟਾਈਮ ਰੁਕੇ ਹੋਣਗੇ?
ਪੰਜ ਸੱਤ ਮਿੰਟ।
ਕਿਉਂਕਿ ਅਹ, ਤੁਹਾਡਾ ਵੀ ਤਜਰਬਾ ਆ, ਉਮਰ ਹੈਗੀ ਹੈ, ਜਿਹੜਾ ਦੋਸ਼ੀ ਹੁੰਦਾ ਹੈ ਕੋਈ ਨਾ ਕੋਈ ਘਬਰਾਹਟ ਤਾਂ ਜ਼ਰੂਰ ਉਹਦੇ ਚਿਹਰੇ ਤੇ ਸ਼ਿਕਾਨਾ ਆਉਂਦੀ ਹੈਗੀ ਕਿ ਮੇਰੇ ਮਗਰ ਪੁਲਿਸ ਲੱਗੀ ਹੈ।
ਹਾਂ, ਨਹੀਂ ਨਹੀਂ ਨਹੀਂ, ਕੋ ਕੋਈ ਘਬਰਾਇਆ ਨਹੀਂ ਜੀ।
ਕੋਈ ਘਬਰਾਇਆ ਨਹੀਂ ਸੀਗਾ, ਨਾਰਮਲ ਸੀਗੇ।
ਰੇਹੜੇ ਦੇ ਉੱਪਰ ਬਹਿ ਕੇ ਆਏ ਆ, ਜਿਹੜਾ ਘਬਰਾਇਆ ਹੁੰਦਾ ਉਹ ਬੰਦਾ ਰੇਹੜੇ ਤੇ ਬਹਿ ਕੇ ਆਊਗਾ?
ਹਾਂ। ਹੂੰ ਜਿਵੇਂ ਤੁਹਾਡਾ ਬ੍ਰਦਰ ਦੱਸਦਾ ਪਿਆ ਹੈ ਕਿ ਅਸੀਂ ਸ਼ਨੀਵਾਰ ਨੂੰ ਦਵਾਈ ਲੈਣ ਗਏ ਸੀ, ਕਿ ਐਤਵਾਰ ਦਾ ਸਾਨੂੰ ਇਹ ਲੱਗਦਾ ਪਿਆ ਕਿ ਐਤਵਾਰ ਦੋ ਢਾਈ ਵਜੇ ਤੱਕ ਅਸੀਂ ਦੁਕਾਨ ਖੋਲ੍ਹਦੇ ਹੈਗੇ ਹਾਂ, ਤੁਸੀਂ ਜਿਹੜੀ ਦੁਕਾਨ ਖੋਲ੍ਹਦੇ।
ਚਲੋ ਹੁਣ ਮੈਂ ਦੱਸਣਾ, ਦੁਕਾਨ ਤੇ ਹੀ ਖੋਲ੍ਹਦੇ ਆ, ਮਤਲਬ ਕਿ ਮਤਲਬ ਗੱਲ ਇਹਦਾ ਵੀ ਪੱਕੀ ਨੋਟ ਅਸੀਂ ਵੀ ਨਹੀਂ ਕੀਤੀ।
ਹਾਂ।
ਸਾਨੂੰ ਆ ਕੇ ਮੁਲਾਜ਼ਮਾਂ ਨੇ ਪੁੱਛਿਆ ਵੀ ਰੇਹੜੀ ਪੈਂਚਰ ਲਾਏ ਗਏ? ਲਾਇਆ ਸੀ ਜੀ।
ਨਹੀਂ, ਸ਼ਨੀਵਾਰ ਦੀ ਗੱਲ ਲੱਗਦੀ ਜਾਂ ਐਤਵਾਰ ਨੂੰ ਤੁਹਾਡੇ ਕੋਲ ਆਏ ਲੱਗਦਾ?
ਇਹ ਦੋਨਾਂ ਦਿਨਾਂ ਦੇ ਵਿੱਚ ਇੱਕ ਦਿਨ ਹੀ ਹੋਣਾ, ਚਾਹੇ ਸ਼ਨੀਵਾਰ ਲਾ ਲਓ ਚਾਹੇ ਐਤਵਾਰ ਨੂੰ, ਪੱਕਾ ਨਹੀਂ ਮੈਨੂੰ ਵੀ ਚੇਤਾ।
ਪੱਕਾ ਨਹੀਂ ਯਾਦ ਹੈਗਾ ਟਾਈਮ ਉਹੀ ਹੈ ਹੈਗਾ, ਦੁਪਹਿਰ ਦਾ ਟਾਈਮ ਸੀਗਾ, ਢਾਈ ਤਿੰਨ ਵਜੇ ਦਾ ਟਾਈਮ ਸੀਗਾ।
ਹਾਂ, ਢਾਈ ਢਾਈ ਤਿੰਨ ਦਾ ਸੀਗਾ। ਹਾਂਜੀ।